ਖਬਰ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿੱਚ ਤਿੰਨ ਰਾਜਾਂ ਤੋਂ ਮਾਰਵਾੜੀ ਤੇ ਨੁਕਰੇ ਘੋੜੇ ਪਹੁੰਚੇ ਹੋਏ ਆ ਤੇ ਉਹ ਮੁਕਾਬਲੇਬਾਜ਼ੀ ਵਿੱਚ ਹਿੱਸਾ ਲੈ ਰਹੇ ਆ ਇੱਥੇ ਅਲਟੋ ਕਾਰਾਂ ਤੇ ਮੋਟਰਸਾਈਕਲ ਜਿੱਤਣ ਦੇ ਲਈ। ਯਾਨੀ ਜੇਤੂਆਂ ਨੂੰ ਇਸ ਵਾਰੀ ਬਾਕੀ ਅਵਾਰਡਾਂ ਦੇ ਨਾਲ ਨਾਲ ਮੋਟਰਸਾਈਕਲ ਤੇ ਕਾਰਾਂ ਵੀ ਦਿੱਤੀਆਂ ਜਾਣੀਆਂ। ਇਹ ਮੇਲਾ Faridkot ਦੇ ਵਿੱਚ ਛੇਵੀਂ ਵਾਰ ਹੋ ਰਿਹਾ, ਸਾਲਾਨਾ ਮੇਲਾ, ਤੇ ਇਸ ਮੇਲੇ ਦੇ ਪ੍ਰਬੰਧਕ ਕੁਸ਼ਲਦੀਪ ਸਿੰਘ ਢਿੱਲੋਂ ਸਾਬਕਾ ਵਿਧਾਇਕ ਨੇ ਜਿਹੜੇ, ਉਹਨਾਂ ਨੇ ਦੱਸਿਆ ਕਿ ਇਸ ਵਾਰੀ ਪੰਜਾਬ ਤੋਂ ਇਲਾਵਾ ਰਾਜਸਥਾਨ, ਗੁਜਰਾਤ, ਮਹਾਰਾਸ਼ਟਰ ਤੇ ਕਈ ਹੋਰ ਸੂਬਿਆਂ ਤੋਂ ਟੌਪ ਦੇ ਘੋੜੇ, ਬਹੁਤ ਬਹੁਤ ਮਹਿੰਗੇ ਅਣਮੁੱਲੇ ਘੋੜੇ, ਜਿਹੜੇ ਦਰਸ਼ਨੀ ਘੋੜੇ ਆ, ਉਹ ਪਹੁੰਚੇ ਹੋਏ ਆ ਤੇ ਕੱਲ ਯਾਨੀ ਚਾਰ ਮਾਰਚ ਨੂੰ ਇਸ ਦਾ ਸਮਾਪਤੀ ਸਮਾਰੋਹ ਫਾਈਨਲ ਮੁਕਾਬਲਾ ਹੋਣ ਵਾਲਾ ਹੈ ਤੇ ਇਹ ਮੁਕਾਬਲਾ ਦੇਖਣਯੋਗ ਹੋਵੇਗਾ। ਉਹਨਾਂ ਸਾਰੇ ਇਲਾਕਾ ਨਿਵਾਸੀਆਂ ਨੂੰ ਸੱਦਾ ਦਿੱਤਾ ਹੈ। ਇਸ ਮੇਲੇ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਘੋੜਿਆਂ ਨਾਲ ਸੰਬੰਧਿਤ ਸਰਕਾਰੀ ਅਧਿਕਾਰੀ ਜਿਹੜੇ ਡਾਕਟਰ ਆ, ਖੋਜਕਾਰ ਆ, ਉਹਨਾਂ ਨੇ ਦੱਸਿਆ ਕਿ ਇਸ ਵਾਰੀ ਘੋੜਿਆਂ ਦੇ ਵਿੱਚ ਬਿਮਾਰੀਆਂ ਦੀ ਰੋਕਥਾਮ ਲਈ ਕੀਤਾ ਜਾ ਰਿਹਾ, ਘੋੜਿਆਂ ਦੇ ਇਲਾਜ ਲਈ, ਉਹਨਾਂ ਦੀ ਨਸਲ ਸੁਧਾਰਨ ਲਈ ਵੀ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਕੰਮ ਹੋਣ ਲੱਗਿਆ।
ਇਹ ਹਾਲੀ ਸਾਹਿਬ Faridkot ਦਾ ਛੇਵਾਂ ਸ਼ੋਅ ਹੈ ਤੇ ਮੈਂ ਸਮਝਦਾ ਹਾਂ ਕਿ ਇਸ ਸ਼ੋਅ ਨਾਲ ਬਹੁਤ ਜਿਹੜੇ ਸਿੰਪਲ ਫਾਰਮਰ ਹੈ, ਜਿਹੜੇ ਆਪਦੇ ਘਰੇ ਦੋ ਦੋ ਜਾਨਵਰ, ਤਿੰਨ ਤਿੰਨ ਜਾਨਵਰ ਰੱਖਦੇ ਹੈ ਤੇ ਆਪਦਾ ਇੱਕ ਸਹਾਇਕ ਧੰਦੇ ਦੇ ਤੌਰ ਤੇ ਇਹ ਘੋੜਿਆਂ ਨੂੰ ਘੋੜਾ ਨੂੰ ਪਾਲਦਾ ਹੈ, ਉਹਦਾ ਦਾ ਸਾਰਿਆਂ ਦੇ ਸ਼ੋਅ ਨਾਲ ਇੱਕ ਕਿਸਮ ਦਾ ਦਿਲ ਜੁੜਿਆ ਹੋਇਆ। ਹਮੇਸ਼ਾ ਬਹੁਤ ਵੱਡੀ ਪਾਰਟਿਸਪੇਸ਼ਨ ਹੁੰਦੀ ਹੈ ਸ਼ੋਅ ਵਿੱਚ ਤੇ ਜਿਹੜੀ ਸਾਡੀ ਟੀਮ ਹੈ Faridkot ਸ਼ੋਅ ਦੀ, ਮੈਂ ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ, ਸਾਰੀ ਟੀਮ ਦਾ, ਮੇਰੇ ਸਾਥੀਆਂ ਦਾ, ਮੇਰੇ ਦੋਸਤਾਂ ਦਾ, ਕਿ ਬੜੀ ਮਿਹਨਤ ਕਰਕੇ ਤੇ ਬੜਾ ਉੱਦਮ ਕਰਕੇ ਇਹ ਸ਼ੋਅ ਕਰਾਇਆ ਜਾਂਦਾ ਹੈ। ਸਾਡਾ ਛੇਵਾਂ ਸ਼ੋਅ ਹੈ ਤੇ ਇਸ ਟੀਮ ਦੇ ਸਦਕਾ ਐਤਕੀ ਇਹਨਾਂ ਨੇ ਹੋਰ ਉੱਦਮ ਕਰਕੇ ਪ੍ਰਾਈਜ਼ ਵਧਾਏ, ਸਾਰਿਆਂ ਨੇ ਕੰਟਰੀਬਿਊਸ਼ਨ ਪਾ ਕੇ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਪ੍ਰਾਈਜ਼ ਵਧਾਏ ਤਾਂ ਕਿ ਇਹ ਜਿਹੜੀ ਇਹ ਧੰਦਾ ਹੈ, ਇੱਕ ਇੱਕ ਜ਼ਿਮੀਂਦਾਰਾਂ ਦਾ ਸਹਾਇਕ ਧੰਦਾ ਹੈ, ਇਹਨੂੰ ਹੋਰ ਪ੍ਰਫੁੱਲਤ ਕੀਤਾ ਜਾ ਸਕੇ। ਚੈਂਪੀਅਨਾਂ ਨੂੰ ਐਤਕੀ ਕਾਰਾਂ ਮਿਲ ਰਹੀਆਂ, ਜਿਹੜੇ ਫਸਟ ਆ ਰਹੇ ਹੈ ਆਪਦੀਆਂ ਆਪਦੀਆਂ ਕੈਟਾਗਰੀਆਂ ਵਿੱਚ ਉਹਨਾਂ ਸਾਰਿਆਂ ਨੂੰ ਮੋਟਰਸਾਈਕਲ ਮਿਲ ਰਹੇ ਹੈ, ਹੋਰ ਪਹਿਲੇ ਦਸਾਂ ਨੂੰ ਇਨਾਮ ਮਿਲ ਰਹੇ ਹੈ। ਸੋ ਜਿਹੜੇ ਜਾਨਵਰ ਹੈ ਉਹ ਵੀ ਬਹੁਤ ਦੂਰੋਂ ਦੂਰੋਂ ਆਏ ਹੋਏ ਆ ਘੋੜੇ, ਮਹਾਰਾਸ਼ਟਰ, ਗੁਜਰਾਤ, ਰਾਜਸਥਾਨ, ਹਰਿਆਣਾ, ਪੰਜਾਬ ਦੇ ਸਾਰੇ ਘੋੜੇ ਇਕੱਠੇ ਹੋਏ ਆ। ਸੋ ਉਵੇਂ ਜਿਹੜੇ ਜੱਜ ਹੈ ਉਹ ਵੀ ਗੁਜਰਾਤ, ਮਹਾਰਾਸ਼ਟਰ ਤੇ ਪੰਜਾਬ ਦੇ ਇੱਕ ਟੀਮ ਜੱਜਾਂ ਦੀ ਜੱਜ ਕਰ ਰਹੀ ਹੈ। ਸੋ ਬਹੁਤ ਵਧੀਆ ਸ਼ੋਅ ਹੋ ਰਿਹਾ ਹੈ, ਘੋੜਾ ਪਾਲਕਾਂ ਦਾ ਬਹੁਤ ਉਤਸ਼ਾਹ ਹੈ ਤੇ ਸਹਿਯੋਗ ਹੈ ਉਹਨਾਂ ਦੇ। ਅਸੀਂ Faridkot ਟੀਮ ਵੱਲੋਂ ਬਹੁਤ ਧੰਨਵਾਦੀ ਹਾਂ ਕੱਲ ਨੂੰ ਚਾਰ ਤਰੀਕ ਨੂੰ ਫਾਈਨਲ ਹੋਣਾ, ਸਾਰੇ ਟੌਪ ਦੇ ਘੋੜੇ ਇੱਥੇ ਫਾਈਨਲ 'ਚ ਹੋਣਗੇ। ਸਗੋਂ ਮੈਂ ਬੇਨਤੀ ਕਰਨਾ ਚਾਹੁੰਦਾ ਸੰਗਤਾਂ ਨੂੰ ਕਿ ਜ਼ਰੂਰ ਕੱਲ ਨੂੰ ਆ ਕੇ ਦੇਖਣ ਤੇ ਆਨੰਦ ਮਾਣਨ। ਤੇ ਇਹੋ ਜਿਹੇ ਘੋੜੇ ਵੈਸੇ ਤਾਂ ਦੂਰ ਦੂਰ ਜਾ ਕੇ ਦੇਖਣੇ ਪੈਂਦੇ ਆ, ਪਰ ਸਾਰੇ ਇੱਥੇ ਇੱਕ ਰਿੰਗ 'ਚ ਹੋਣਗੇ।
ਜੇ ਜ਼ਿਕਰਯੋਗ ਘੋੜਿਆਂ ਦੀ ਗੱਲ ਕਰਨੀ ਹੋਵੇ ਤਾਂ ਕੱਲ ਨੂੰ ਕਿਹੜੇ ਕਿਹੜੇ ਆ ਰਹੇ ਆ?
ਕੱਲ ਬਹੁਤ ਨਾਮੀ ਘੋੜੇ ਆਉਣੇ ਆ। ਮੋਹਾਲੀ ਸਾਹਿਬ, ਕਿਹਦਾ ਕਿਹਦਾ, ਉਹ ਕਹਿੰਦੇ ਆ ਨਾ, ਕਿਹਦਾ ਕਿਹਦਾ ਜ਼ਿਕਰ ਕਰੀਏ, ਸਾਰੇ ਇੱਕ ਦੂਜੇ ਦੇ ਉੱਤੋਂ ਦੀ ਵੱਡੇ ਰੁਸਤਮ ਹੀ ਹੈ ਕੱਲ। ਇਸ ਕਰਕੇ ਤੁਸੀਂ ਵੀ ਆ ਕੇ ਦੇਖਣਾ ਹੈ ਤੇ ਸੰਗਤਾਂ ਨੂੰ ਮੈਂ ਬੇਨਤੀ ਕਰੂੰਗਾ ਆ ਕੇ ਦੇਖੋ।
ਸ਼ੋਅ ਨੰਬਰ ਦੋ ਸੌ ਬਾਰਾਂ।
ਅਸੀਂ ਇਸ ਦੇਖਿਆ ਜੀ, ਜਿਵੇਂ ਪੰਜਾਬ ਦੇ ਵਿੱਚ ਘੋੜਿਆਂ ਦੇ ਦੋ ਤਰ੍ਹਾਂ ਦੇ, ਮਾਰਵਾੜੀ ਤੇ ਨੁਕਰਾ ਬਰੀਡਾਂ ਜ਼ਿਆਦਾਤਰ ਰੱਖੀਆਂ ਗਈਆਂ।
ਇਸ ਤੋਂ ਬਾਅਦ ਸ਼ੋਅ ਨੰਬਰ ਦੋ ਸੌ ਪੰਦਰਾਂ ਤੇ ਸ਼ੋਅ ਨੰਬਰ ਦੋ ਸੌ ਅਠਾਰਾਂ ਉਹ ਤਿਆਰ ਰਹੋ ਜੀ।
ਘੋੜਿਆਂ ਦੇ ਮੇਲੇ ਲੱਗਦਿਆਂ ਨੂੰ ਪੰਜਾਬ ਦੇ ਵਿੱਚ ਦਸ ਗਿਆਰਾਂ ਸਾਲ ਹੋ ਗਏ ਆ। ਜਿਵੇਂ ਜਿਵੇਂ ਘੋੜਿਆਂ ਦੇ ਮੇਲੇ ਲੱਗੇ, ਲੋਕਾਂ ਦੇ ਵਿੱਚ ਜਾਗਰਤੀ ਆਈ ਆ, ਬਰੀਡ ਪ੍ਰਤੀ ਆਈ ਆ। ਉਹਨਾਂ ਨੇ ਚੰਗੀਆਂ ਨਸਲਾਂ, ਜਿਵੇਂ ਮਾਰਵਾੜੀ ਨਸਲ ਜ਼ਿਆਦਾਤਰ ਰਾਜਸਥਾਨ ਦੇ ਵਿੱਚ ਹੁੰਦੀ ਸੀ, ਹੁਣ ਸਾਡੇ ਕੋਲ ਪੰਜਾਬ ਦੇ ਵਿੱਚ ਵੀ ਮਾਰਵਾੜੀ ਨਸਲ ਦੇ ਬਹੁਤ ਚੰਗੇ ਸਟੈਲੀਅਨ ਨੇ, ਜਿਹਦੇ ਕਰਕੇ ਸਾਡੇ ਜਿਹੜੇ ਬੱਚੇ ਆ, ਜਿਹੜੇ ਬੱਚੇ ਪ੍ਰੋਡਿਊਸ ਹੋ ਰਹੇ ਆ ਇੱਥੇ, ਬਹੁਤ ਉੱਤਮ ਕੁਆਲਿਟੀ ਦੇ
ਬਾਈ ਥਾਣਾ ਸਿੰਘ ਬਰਾੜ, ਪਿੰਕੂ ਬਠਿੰਡਾ, ਜਵਾਹਰ ਨਗਰ, ਜੈਕ ਧਾਲੀਵਾਲ, ਸਾਈਂ ਸਟੱਡ ਫਾਰਮ, ਜੋਰਾਵਰ ਸਿੰਘ ਜੋਰਾ ਸਟੱਡ ਫਾਰਮ ਅੰਮ੍ਰਿਤਸਰ,
ਆ ਰਹੇ ਆ। ਦੂਸਰੇ ਨੰਬਰ ਤੇ ਲੋਕਾਂ ਨੂੰ ਬਰੀਡਿੰਗ ਦੀ ਜਾਣਕਾਰੀ ਹੋਣ ਕਰਕੇ ਉਹ ਇਨ ਬਰੀਡਿੰਗ ਨਹੀਂ ਕਰ ਰਹੇ, ਜਿਸ ਦੇ ਕਰਕੇ ਜਿਹੜੀ ਨਸਲ ਦੇ ਸੁਧਾਰ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋਇਆ।
Harinder Singh ji Chameli, Chameli stud farm Faridkot.
ਜਿਹੜੀ veterinary university Ludhiana, Guru Angad Dev veterinary university Ludhiana, ਉਹ ਹਮੇਸ਼ਾ ਹੀ ਪਸ਼ੂ ਪਾਲਕਾਂ ਲਈ ਤੇ ਘੋੜੇ ਪਾਲਕਾਂ ਲਈ ਹਮੇਸ਼ਾ ਹੀ ਤਤਪਰ ਆ। ਚੌਵੀ ਬਾਈ ਸੱਤ ਐਮਰਜੈਂਸੀ ਸੁਵਿਧਾ ਉਪਲਬਧ ਆ। ਹੁਣ ਜੇ ਆਪਾਂ ਗੱਲ ਕਰਦੇ ਹਾਂ ਕਿਸੇ ਵੀ ਤਰੀਕੇ ਦੀ ਕੋਈ ਵੀ ਐਮਰਜੈਂਸੀ ਹੈ, ਚਾਹੇ ਉਹ ਬੱਚਾ ਫਸਣ ਦੀ ਹੈ, ਚਾਹੇ ਉਹ ਬੱਚੇਦਾਨੀ ਦੇ ਵੱਲ ਪੈਣ ਦੀ ਹੈ, ਹਰੇਕ ਤਰ੍ਹਾਂ ਦੀ ਐਮਰਜੈਂਸੀ ਵਿੱਚ ਉੱਥੇ ਡਾਕਟਰ ਚੌਵੀ ਘੰਟੇ ਅਵੇਲੇਬਲ ਹੈ। ਹੁਣ ਯੂਨੀਵਰਸਿਟੀ ਇੱਕ ਵੱਖਰਾ ਹੀ ਇਕੁਆਈਨ ਯੂਨਿਟ ਬਣਾਉਣ ਜਾ ਰਹੀ ਹੈ, ਜਿਹਦੀ ਸੈਂਕਸ਼ਨ ਆ ਚੁੱਕੀ ਹੈ, ਉਹਦਾ ਨਕਸ਼ਾ ਵਗੈਰਾ ਪਾਸ ਹੋ ਗਿਆ ਤੇ ਇਸੇ ਮਹੀਨੇ ਹੀ ਉਹਦਾ ਕੰਮ ਸ਼ੁਰੂ ਹੋ ਜਾਣਾ, ਜਿਹਦੇ ਵਿੱਚ ਅਸੀਂ ਅੱਗੇ ਉਹਦਾ ਅੱਡ ਆਬਸਟੈਟਿਕਸ ਯੂਨਿਟ, ਆਰਟੀਫੀਸ਼ੀਅਲ ਇਨਸੈਮੀਨੇਸ਼ਨ ਦੇ ਵਿੱਚ ਹੁਣ ਟ੍ਰੇਨਿੰਗ ਲਈ ਡਾਕਟਰ ਜਾਣਗੇ ਤੇ ਫਿਰ ਉਸ ਤੋਂ ਬਾਅਦ ਉਹਦਾ ਆਰਟੀਫੀਸ਼ੀਅਲ ਇਨਸੈਮੀਨੇਸ਼ਨ ਜਿਹੜਾ ਅੱਗੇ ਰਾਜਸਥਾਨ ਹੁੰਦਾ ਸੀ, ਉਹ ਹੁਣ ਵੈਟਰਨਰੀ ਯੂਨੀਵਰਸਿਟੀ ਦੇ ਵਿੱਚ ਵੀ ਸਟਾਰਟ ਹੋ ਜਾਊਗਾ by the ending of this year। ਤੇ ਹੋਰ ਵੀ ਖੁਰਾਕ ਸੰਬੰਧੀ, ਹੋਰ ਵੀ ਜਿਹੜੀ ਲੈਬ ਦੇ ਸੰਬੰਧੀ ਕਿਸੇ ਵੀ ਤਰੀਕੇ ਦੀ ਕੋਈ ਵੀ ਐਮਰਜੈਂਸੀ ਵੈਟਰਨਰੀ ਯੂਨੀਵਰਸਿਟੀ ਟ੍ਰੀਟਮੈਂਟ ਦੇ ਵਿੱਚ ਲਾਹੇਵੰਦ ਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ।